ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਸੰਗਰੂਰ 'ਚ ਪਹਿਲੀ ਵਾਰ ਖਾਟੂ ਸ਼ਾਮ ਜੀ ਦੀ ਜੋਤੀ ਲਿਆਂਦੀ ਜਾ ਰਹੀ ਹੈ, ਜੋ ਕਿ ਇੱਕ ਤਰੀਕ ਨੂੰ ਸਵੇਰੇ ਅੱਠ ਵਜੇ ਕਾਲੀ ਮਾਤਾ ਮੰਦਿਰ ਤੋਂ ਰਵਾਨਾ ਹੋਣਗੇ ਅਤੇ ਪੰਜਾਬ ਦੇ ਵੱਖੋ-ਵੱਖ ਸ਼ਹਿਰਾਂ ਤੋਂ ਕਾਫਲੇ ਸੰਗਰੂਰ ਵਿੱਚ ਪਹੁੰਚ ਰਹੇ ਹਨ, ਜੋ ਇੱਕ ਤਰੀਕ ਨੂੰ ਸਾਲਾਸਰ ਧਾਮ ਅਤੇ ਖਾਟੂ ਸ਼ਾਮ ਦੇ ਵਿੱਚ ਪਹੁੰਚ ਰਹੇ ਹਨ ਅਤੇ ਇਸ ਮੌਕੇ ਤੇ ਇਸ ਦੀ ਕਮਾਈ ਦੀਪੂ ਬਾਬਾ ਅਤੇ ਕਨ੍ਹਈਆ ਮਿੱਤਲ ਜੀ ਵੱਲੋਂ ਕੀਤੀ ਜਾ ਰਹੀ ਹੈ। ਅਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਅੱਜ ਇਸ ਦਾ ਪੋਸਟਰ ਰਿਲੀਜ਼ ਕੀਤੇ ਗਏ ਹਨ ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ ਆਗੂਆਂ ਨੇ, ਉਸ ਨੂੰ ਸੁਣਾਉਣੇ ਆ।
ਮਾਤਾ ਮੰਦਿਰ ਦੇ ਵਿੱਚ ਸੱਤ ਵਜੇ ਤੋਂ ਲੈ ਕੇ ਤਿੰਨ ਮਈ ਨੂੰ ਪਹੁੰਚੋ। ਦੋ ਤਰੀਕ ਨੂੰ ਮੰਗਲਾ ਦੇਵੀ ਮੰਦਿਰ 'ਚ ਵੀ ਖਾਟੂ ਸ਼ਾਮ ਦੀ ਚੌਂਕੀ ਰੱਖੀ ਗਈ ਹੈ, ਉੱਥੇ ਵੀ ਆਪਣੀ ਹਾਜ਼ਰੀ ਲਗਵਾਓ। ਲੰਗਰ ਪ੍ਰਸ਼ਾਦਾ ਇੱਥੇ ਹੀ ਰਹੇਗਾ ਸਭ ਦਾ। ਸਾਰੇ ਸ਼ਰਧਾਲੂਆਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ ਜੀ।
ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਜਿਵੇਂ ਕਿ ਸਾਰੇ ਭਗਤਾਂ ਨੂੰ ਪਤਾ ਹੀ ਹੈ, ਸੰਗਰੂਰ ਦੇ ਵਿੱਚ ਵਿਸ਼ਾਲ ਜਾਗਰਣ ਹੋਣ ਜਾ ਰਿਹਾ ਬਾਲਾ ਜੀ ਦਾ ਅਤੇ ਖਾਟੂ ਸ਼ਾਮ ਜੀ ਦਾ ਤਿੰਨ ਮਈ ਨੂੰ। ਉਸ ਦੇ ਉਪਲਕਸ਼ ਦੇ ਵਿੱਚ ਇੱਕ ਵਿਸ਼ਾਲ ਜਿਹੜੀ ਯਾਤਰਾ ਹੈ, ਉਹ ਇੱਕ ਤਰੀਕ ਨੂੰ ਅੱਠ ਵਜੇ ਸਵੇਰੇ ਮਾਤਾ ਕਾਲੀ ਦੇਵੀ ਮੰਦਿਰ ਤੋਂ ਰਵਾਨਾ ਹੋਵੇਗੀ, ਜਿਸ ਦੇ ਵਿੱਚ ਸਾਡੇ ਵਿਸ਼ਵ ਪ੍ਰਸਿੱਧ ਕਨ੍ਹਈਆ ਮਿੱਤਲ ਜੀ ਉਰੇ ਪਹੁੰਚਣਗੇ ਨਾਲ ਤੇ ਯਾਤਰਾ ਦਾ ਯਾਤਰਾ ਦੇ ਨਾਲ ਉਹ ਜਾਣਗੇ। ਉਹ ਸ਼ਾਮ ਨੂੰ ਅਸੀਂ ਖਾਟੂ ਸ਼ਾਮ ਜੀ ਪਹੁੰਚ ਕੇ ਉੱਥੇ ਉਹਨਾਂ ਦੇ ਦੁਆਰਾ ਕੀਰਤਨ ਕੀਤਾ ਜਾਵੇਗਾ ਅਤੇ ਅਗਲੇ ਦਿਨ ਸਵੇਰੇ ਸਾਲਾਸਰ ਬਾਲਾ ਜੀ ਮੰਦਿਰ ਦਰਬਾਰ ਦੇ ਵਿੱਚ ਸਵੇਰੇ ਸੁੰਦਰਕਾਂਡ ਜੀ ਦਾ ਪਾਠ, ਜੋਤ ਬਾਲਾ ਜੀ ਦੀ ਲੈ ਕੇ ਸੰਗਰੂਰ ਪਹੁੰਚਾਂਗੇ। ਤੇ ਤਿੰਨ ਮਈ ਨੂੰ ਜਿਵੇਂ ਕਿ ਸਾਰੇ ਸੰਗਰੂਰ ਸਾਥੀਆਂ ਦਾ ਸਹਿਯੋਗ ਹੈ ਇਸ ਜਾਗਰਣ ਦੇ ਵਿੱਚ, ਪਤਾ ਹੀ ਹੈ ਤਿੰਨ ਮਈ ਉਹ ਦਿਨ ਆ ਚੁੱਕਿਆ ਹੈ। ਦੁਬਾਰਾ ਤੋਂ ਵੱਧ ਚੜ੍ਹ ਕੇ ਹਿੱਸਾ ਲਓ, ਬਾਲਾ ਜੀ ਦੇ ਜਾਗਰਣ ਦੇ ਵਿੱਚ ਪਹੁੰਚੋ। ਮੇਰੀ ਇਹੀ ਬੇਨਤੀ ਹੈ ਸਾਰੇ ਸੰਗਰੂਰ ਸ਼ਹਿਰ ਨੂੰ, ਸਾਰੇ ਭਗਤਾਂ ਨੂੰ ਕਿ ਜਲਦੀ ਤੋਂ ਜਲਦੀ ਜਲਦੀ ਤੋਂ ਜਲਦੀ ਉਸ ਦਿਨ ਤਿੰਨ ਮਈ ਨੂੰ ਪਹੁੰਚ ਕੇ ਅੱਗੇ ਬਾਲਾ ਜੀ ਦੇ ਚਰਨਾਂ ਦੇ ਵਿੱਚ ਬੈਠਣ, ਬਾਲਾ ਜੀ ਦਾ ਕੀਰਤਨ ਸੁਣਨ, ਬਾਲਾ ਜੀ ਦਾ ਕੀਰਤਨ ਕਰਨ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।